Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰੀਕੇ ਕਲਾਂ 'ਚ ਗੈਸ ਲੀਕੇਜ ਹੋਣ ਕਾਰਨ ਵਾਪਰਿਆ ਵੱਡਾ ਹਾਦਸਾ। ਪਰਿਵਾਰਕ ਮੈਂਬਰਾਂ ਨੇ ਘਰ 'ਚੋਂ ਭੱਜ ਕੇ ਬਚਾਈ ਆਪਣੀ ਜਾਨ। ਬੀਤੀ ਦੇਰ ਰਾਤ ਪਿੰਡ ਹਰੀਕੇ ਕਲਾਂ ਪ੍ਰੀਤਮ ਸਿੰਘ ਪੁੱਤਰ ਮੰਗਲ ਸਿੰਘ ਦੇ ਘਰ LPG gas cylinder ਦੀ ਲੀਕੇਜ ਹੋਣ ਕਾਰਨ ਰਸੋਈ ਵਿੱਚ ਖਾਣਾ ਬਣਾਉਂਦੀਆਂ ਔਰਤਾਂ ਨਾਲ ਵਾਪਰਿਆ ਵੱਡਾ ਹਾਦਸਾ। ਰੋਜ਼ਾਨਾ ਦੀ ਤਰ੍ਹਾਂ ਰਸੋਈ ਵਿੱਚ ਸ਼ਾਮ ਨੂੰ ਲਗਭਗ 6 ਵਜੇ ਦੇ ਕਰੀਬ ਔਰਤਾਂ ਖਾਣਾ ਬਣਾ ਰਹੀਆਂ ਸਨ ਤਾਂ ਅਚਾਨਕ LPG gas leakage ਹੋਣ ਕਾਰਨ ਰਸੋਈ 'ਚ ਅੱਗ ਦੀਆਂ ਲਪਟਾਂ ਨਿਕਲਣੀਆਂ ਸ਼ੁਰੂ ਹੋ ਗਈਆਂ। ਰਸੋਈ ਵਿੱਚ ਘਰ ਦਾ ਕੀਮਤੀ ਪਿਆ ਸਾਰੇ ਦਾ ਸਾਰਾ ਸਮਾਨ ਸੜ ਕੇ ਹੋਇਆ ਸਵਾਹ। ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਬਣਦੇ ਮੁਆਵਜ਼ੇ ਦੀ ਕੀਤੀ ਮੰਗ। ਪ੍ਰੀਤਮ ਸਿੰਘ ਜੀ, ਜੋ ਬੀਤੀ ਰਾਤ ਤੁਹਾਡੀ ਰਸੋਈ ਦੇ ਵਿੱਚ ਸਿਲੰਡਰ ਦੀ ਗੈਸ ਲੀਕ ਹੋਣ ਕਾਰਨ ਅੱਗ ਲੱਗੀ ਹੈ।
ਇਹ ਜੀ ਨਾ ਰਾਤ ਸਮਾਂ ਸੀਗਾ 6 ਤੋਂ 6:15 ਦਾ ਤੇ ਬੁੜੀਆਂ ਰੋਟੀਆਂ ਪਕਾਈ ਜਾਂਦੀਆਂ ਸੀ। ਪਤਾ ਨਹੀਂ ਕਿਵੇਂ ਸਿਲੰਡਰ ਲੀਕ ਹੋਇਆ, ਕੀ ਹੋਇਆ, ਕੇਰਾਂ ਹੀ ਅੱਗ ਪੈ ਗਈ ਇੱਕੇ ਦਮ ਹੀ। ਇਹਨਾਂ ਨੇ ਤਾਂ ਭੱਜ ਕੇ ਜਾਨ ਬਚਾਈ ਆਪਦੀ।
ਗੈਸ ਲੀਕੇਜ ਹੋਣ ਕਾਰਨ ਪੂਰੀ ਰਸੋਈ ਦੇ ਵਿੱਚ ਅੱਗ ਫੈਲ ਗਈ।
ਸਾਰੀ ਅੱਗ ਵਿੱਚ, ਫਰਿੱਜ ਸੀਗੀ ਉਹ ਵੀ ਸੜ ਕੇ ਸਵਾਹ ਹੋ ਗਈ, ਫਿਲਟਰ ਸੀਗਾ ਉਹ ਵੀ 6 ਮਹੀਨੇ ਹੀ ਹੋਏ ਆ ਜੇ ਲਿਆਂਦੇ ਨੂੰ ਦੋਵਾਂ ਚੀਜ਼ਾਂ ਨੂੰ।
ਰਾਸ਼ਨ ਪਾਣੀ ਸਾਰਾ।
ਰਾਸ਼ਨ ਪਾਣੀ ਵੀ ਸਾਰਾ, ਰਸੋਈ ਵੀ ਬੇਕਾਰ ਹੋ ਗਈ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਉਹ ਬਚਾ ਰਹਿ ਗਿਆ ਜੀ।
ਬਚਾ ਰਹਿ ਗਿਆ।
ਬਚਾ ਰਹਿ ਗਿਆ।
ਪੂਰੀ ਰਸੋਈ ਦੇ ਵਿੱਚ ਅੱਗ ਦੀਆਂ ਲਪਟਾਂ?
ਸਾਰੀਆਂ ਉਹ ਬਾਹਰ ਲਪਟਾਂ ਨਿਕਲਦੀਆਂ ਸੀਗੀਆਂ ਤਾਂ ਬਾਹਰ ਵਿੱਚ ਦੀ। ਇਹ ਤਾਂ ਆਂਢ ਗੁਆਂਢ ਨੇ ਇਕੱਠੇ ਹੋ ਕੇ ਅੱਗ ਤੇ ਕਾਬੂ ਪਾਇਆ, ਅਸੀਂ ਕੰਮ ਤੇ ਗਏ ਸੀ।
ਫਿਰ ਅੱਗ ਬੁਝਾਈ ਕਿਵੇਂ ਗਈ ਤੁਹਾਡੇ ਵੱਲੋਂ?
ਇਹ ਗੁਆਂਢੀਆਂ ਨੇ ਆਣ ਕੇ ਬੁਝਾਈ ਹੈ ਜੀ, ਨਾਲ ਲੱਗ ਲੁੱਗ ਕੇ।
ਬੁੜੀਆਂ ਰੋਟੀਆਂ ਬਣਾ ਰਹੀਆਂ ਸੀ ਤੇ ਰੋਟੀਆਂ ਬਣਾਉਂਦਿਆਂ ਤੋਂ ਗੈਸ ਲੀਕੇਜ ਹੋਣ ਦੇ ਕਾਰਨ ਅੱਗ ਦੀਆਂ ਲਪਟਾਂ ਇੱਕਦਮ ਹੀ ਜ਼ਿਆਦਾ
ਇੱਕਦਮ ਹੀ ਜ਼ਿਆਦਾ ਨਿਕਲ ਗਈਆਂ।
ਜੀ। ਤੇ ਫਿਰ ਇਹ ਆਂਢ ਗੁਆਂਢ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ?
ਹਾਂ, ਆਂਢ ਗੁਆਂਢ ਦੀ ਮਦਦ ਦੇ ਨਾਲ।
ਕੇ ਜੀ ਫਿਰ ਮਤਲਬ ਬਾਹਰ
ਜਦੋਂ ਬੁੜੀਆਂ ਨੇ ਰੌਲਾ ਪਾਤਾ, ਅੱਗ ਲੱਗ ਗਈ, ਅੱਗ ਲੱਗ ਗਈ, ਉਦੋਂ ਫਿਰ ਆਣ ਕੇ ਇਹਨਾਂ ਨੇ।
ਲਗਭਗ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ ਜਿਹੜਾ?
45 ਤੋਂ 50 ਕੁ ਹਜ਼ਾਰ ਰੁਪਏ ਦਾ ਹੈਗਾ ਜੀ।
45 ਤੋਂ 50 ਹਜ਼ਾਰ ਰੁਪਏ ਦਾ। ਕੀ ਕੀ ਨੁਕਸਾਨ ਹੋਇਆ ਉਹਦੇ ਵਿੱਚ ਤੁਹਾਡਾ, ਕੀ ਕੀ ਸੜ ਕੇ ਸੁਆਹ ਹੋ ਗਿਆ?
ਇੱਕ ਤਾਂ ਜਮਾਂ ਨਵੀਂ ਫਰਿੱਜ ਸੀ ਐਤਕੀਂ ਗਰਮੀਆਂ 'ਚ ਹੀ ਲਿਆਂਦੀ ਆ।
ਜੀ। ਬਿਲਕੁਲ ਹੀ ਖਤਮ ਹੋ ਚੁੱਕੀ?
ਜਮਾਂ ਖਤਮ ਹੋਈ ਆ, ਉਹ ਪਈ ਆ ਸਾਹਮਣੇ।
ਜੀ।
ਰਸੋਈ ਵੀ ਬੇਕਾਰ ਹੋ ਗਈ, ਫਿਲਟਰ ਸੀ 13,000 ਦਾ ਨਵਾਂ ਲਵਾਇਆ, ਕਿਸ਼ਤਾਂ ਰਹਿੰਦੀਆਂ, ਉਹ ਵੀ ਸੜ ਕੇ ਸਵਾਹ ਹੋ ਗਿਆ। ਬਾਕੀ ਜੋ ਕੋਈ ਜਿੰਨਾ ਰਾਸ਼ਨ ਪਾਣੀ ਸਾਰਾ ਕੁਝ ਖਤਮ ਹੋ ਗਿਆ ਰਸੋਈ ਦਾ।
ਪੂਰੇ ਦੀ ਪੂਰਾ ਰਸੋਈ ਦੇ ਵਿੱਚ ਜੋ ਵੀ ਘਰ ਦਾ ਰਾਸ਼ਨ ਸਾਰਾ ਸੜ ਕੇ ਮੰਗ ਕੀ ਕਰਦੇ ਹੋ ਸਰਕਾਰ?
ਹਾਂ, ਸਾਰਾ ਸਾਰਾ ਸੜ ਕੇ ਸਵਾਹ ਹੋ ਗਿਆ। ਮੰਗ ਤਾਂ ਇਹੀ ਕਰਦੇ ਹਾਂ, ਜਿੰਨਾ ਕੁ ਮੇਰਾ ਨੁਕਸਾਨ ਹੋਇਆ ਕੋਈ ਮੈਨੂੰ ਮੁਆਵਜ਼ਾ ਦਿੱਤਾ ਜਾਵੇ, ਕੋਈ ਮਦਦ ਕੀਤੀ ਜਾਵੇ। ਦਿਹਾੜੀਦਾਰ ਬੰਦੇ ਆ।
ਕੰਮਕਾਰ ਕੀ ਕਰਦੇ ਹੋ ਤੁਸੀਂ?
ਦਿਹਾੜੀ।
ਮਿਹਨਤ ਮਜ਼ਦੂਰੀ ਕਰਦੇ ਹੋ?
ਮਿਹਨਤ ਮਜ਼ਦੂਰੀ।
ਜੇਕਰ ਕੋਈ ਸਮਾਜ ਸੇਵੀ ਵੀਰ ਤੁਹਾਡੀ ਮਦਦ ਕਰਨੀ ਚਾਹਣ ਤਾਂ ਉਹਨਾਂ ਨੂੰ ਕੀ ਅਪੀਲ ਕਰੋਗੇ?
ਇਹੀ ਅਪੀਲ ਕਰਦੇ ਹਾਂ ਜੀ, ਕੋਈ ਨਾ ਜਿੰਨੀ ਮਦਦ ਹੁੰਦੀ ਉਨੀ ਕੀਤੀ ਜਾਵੇ।
ਜਿੰਨੀ ਕੁ ਮਦਦ ਹੋ ਸਕਦੀ ਆ ਕੀਤੀ ਜਾਵੇ।
ਕੀਤੀ ਜਾਵੇ ਜੀ। ਹਾਂਜੀ।
ਸੁਖਚੈਨ ਜੀ, ਜੋ ਬੀਤੀ ਰਾਤ ਇਹਨਾਂ ਦੇ ਘਰ ਵਿੱਚ ਗੈਸ ਲੀਕੇਜ ਹੋਣ ਕਾਰਨ ਅੱਗ ਲੱਗੀ ਆ, ਅੱਗ ਲੱਗਣ ਦਾ ਕੀ ਕਾਰਨ ਸੀ ਤੇ ਕਿੰਨਾ ਕਿੰਨਾ ਦਾ ਨੁਕਸਾਨ ਹੋਇਆ?
ਇਹ ਜੀ ਮੈਨੂੰ ਉਹਨਾਂ ਨੇ ਫੋਨ ਕੀਤਾ ਪ੍ਰੀਤਮ ਸਿੰਘ ਨੇ, ਮੈਂ ਤਾਂ ਗੁਰਨਾਮ ਸਭਾ ਦਾ ਪ੍ਰਧਾਨ ਹਾਂ ਹਰੀਕੇ ਕਲਾਂ ਦਾ ਜੀ, ਤੇ ਮੈਂ ਗੁਰਦੁਆਰਾ ਸਾਹਿਬ ਡਿਊਟੀ ਵੀ ਕਰਦਾ ਜੀ ਫਰੀਦਕੋਟ ਸਾਹਿਬ। ਉੱਥੇ ਮੈਨੂੰ ਫੋਨ ਲਾਇਆ ਇਹਨਾਂ ਨੇ, ਐਂ ਕਰਕੇ ਮੇਰੇ ਘਰੇ ਅੱਗ ਲੱਗ ਗਈ ਜੀ, ਤੇ ਵਿਚਾਰੇ ਦਾ ਗਰੀਬ ਬੰਦਾ, ਮਜ਼ਦੂਰ ਬੰਦਾ ਜੀ, ਰਸੋਈ ਦੇ ਵਿੱਚ ਸਾਰੀ ਅੱਗ, ਇੱਕ ਤਾਂ ਫਰਿੱਜ ਸੜ ਗਈ, ਕਿਸ਼ਤਾਂ ਤੇ ਲਈ ਸੀ ਇਹਨੇ ਜੀ, ਇੱਕ ਜਿਹੜਾ ਪਾਣੀ ਹੁੰਦਾ ਜੀ ਫਿਲਟਰ ਕਰਨ ਵਾਲਾ ਉਹ ਸੜ ਗਿਆ ਜੀ, ਤਕਰੀਬਨ ਜੀ ਸਾਰਾ ਰਾਸ਼ਨ ਪਾਣੀ ਵੀ ਸੜ ਗਿਆ।
ਜੀ।
ਕਹਿਣ ਦਾ ਭਾਵ ਵੀ 45,000 ਦਾ ਇਹਦਾ ਨੁਕਸਾਨ ਹੋ ਗਿਆ ਜੀ।
45,000 ਰੁਪਏ ਦਾ ਸਮਾਨ
ਹਾਂਜੀ, ਤੇ ਜਿਹੜੀ ਰਸੋਈ ਹੈ ਉਹ ਵੀ ਖਰਾਬ ਹੋ ਗਈ, ਉਹ ਵੀ ਬਦਲਣੀ ਪੈਣੀ ਦੁਬਾਰਾ ਜੀ।
ਉਹਦਾ ਵੀ ਕਾਫੀ ਨੁਕਸਾਨ ਹੋਇਆ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਸਰਕਾਰ ਤੋਂ ਜੀ, ਇਹ ਗਰੀਬ ਨੂੰ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ। ਜੇ ਕੋਈ ਜਿਵੇਂ ਗੈਸ ਏਜੰਸੀ ਕੰਪਨੀ ਹੈ ਜੀ, ਉਹਦਾ ਬੀਮਾ ਹੁੰਦਾ ਰਸੋਈ ਦਾ, ਉਹ ਵੀ ਇਹਨੂੰ ਮੁਆਵਜ਼ਾ ਵੀ ਦਿੱਤਾ ਜਾਵੇ।
ਜਦੋਂ ਸਿਲੰਡਰ ਨੂੰ ਅੱਗ ਲੱਗੀ ਤੇ ਅੱਗ ਲੱਗਣ ਤੋਂ ਬਾਅਦ ਦੇ ਵਿੱਚ ਉਹਦੇ ਤੇ ਕਾਬੂ ਪਾਇਆ ਗਿਆ, ਫਿਰ ਉਹ ਸਿਲੰਡਰ ਨੂੰ ਕਿਵੇਂ ਇੱਕ ਭਾਰੀ ਮੁਸ਼ੱਕਤ ਦੇ ਨਾਲ ਬਾਹਰ ਕੱਢਣਾ ਪਿਆ?
ਉਹ ਜੀ ਇਹ ਬੀਬੀ ਰੋਟੀ ਪਕਾਉਂਦੀ ਸੀ ਤੇ ਘਰ ਵਾਲੀ ਪ੍ਰੀਤਮ ਸਿੰਘ ਦੇ ਨੂੰਹ ਰਾਣੀ ਸੀ, ਤੇ ਉਹ ਜਦੋਂ ਭੱਜ ਕੇ ਵਿਚਾਰੀ ਨਿਕਲੀ ਤੇ ਗੁਆਂਢੀਆਂ ਨੂੰ ਰੌਲਾ ਰੂਲਾ ਪਾਇਆ ਤੇ ਬੀਬੀਆਂ ਹੀ ਆਈਆਂ ਇਕੱਲੀਆਂ, ਬੰਦਾ ਤਾਂ ਫਿਰ ਕੋਈ ਆਇਆ ਨਹੀਂ ਉੱਥੇ। ਉਹਨਾਂ ਨੇ ਕੋਈ ਕਾਬੂ, ਮਿੱਟੀ ਪਾਈ, ਪਾਣੀ ਪਾਇਆ, ਕਿਵੇਂ ਨਾ ਕਿਵੇਂ ਮਸਾਂ ਕਾਬੂ ਪਾਇਆ।
ਮਤਲਬ ਸਿਲੰਡਰ ਬਲਾਸਟ ਹੋਣ ਤੋਂ ਬਚ ਗਿਆ ਪਰ ਗੈਸ ਲੀਕ।
ਜਿੰਨਾ ਚਿਰ ਗੈਸ ਮੁੱਕਿਆ ਨਹੀਂ, ਓਨਾ ਚਿਰ ਅੱਗ ਬੰਦ ਨਹੀਂ ਹੋਈ। ਹਾਂਜੀ। ਆਪਣੇ ਵੀਰ ਮਦਦ ਕਰਨ ਯੋਗ ਹੈ, ਜਿੰਨੀ ਵੀ ਕਰ ਸਕਦੇ ਹਨ। ਸਰਕਾਰ ਨੂੰ ਵੀ ਬੇਨਤੀ ਇਹੀ ਹੈ, ਜਿਹੜੇ ਗੈਸ ਸਿਲੰਡਰ ਕੰਪਨੀ ਹੈ ਉਹਨਾਂ ਨੂੰ ਵੀ ਬੇਨਤੀ ਕਿ ਇਹਨਾਂ ਦਾ ਜੋ ਕੋਈ ਬੀਮਾ ਬਣਦਾ ਜੀ, ਇਹਨਾਂ ਨੂੰ ਦਿੱਤਾ ਜਾਵੇ।
ਕੀ ਨਾਮ ਆ ਜੀ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ ਜੀ, ਜਿਸ ਰਾਤ ਗੈਸ ਲੀਕੇਜ ਹੋਣ ਕਾਰਨ ਅੱਗ ਲੱਗੀ ਆ, ਤੁਸੀਂ ਕੀ ਕੰਮ ਕਰ ਰਹੇ ਸੀ ਅੰਦਰ?
ਮੈਂ ਅੰਦਰ ਰੋਟੀਆਂ ਪਕਾ ਰਹੀ ਸੀਗੀ, ਯਕਦਮ ਅੱਗ ਦੀਆਂ ਲਾਟਾਂ ਨਿਕਲੀਆਂ ਤੇ ਮੈਂ ਭੱਜ ਕੇ ਬਾਹਰ ਆ ਗਈ ਤੇ ਆਂਢੀ ਗੁਆਂਢੀਆਂ ਨੂੰ ਬੁਲਾਇਆ।
ਅੱਗ ਦੀਆਂ ਲਪਟਾਂ ਕਿੰਨੀਆਂ ਕੁ ਜ਼ਿਆਦਾ ਤੇਜ਼ ਸੀ?
ਬਹੁਤ ਜ਼ਿਆਦਾ ਤੇਜ਼ ਸੀ।
ਤੁਸੀਂ ਆਪਣੀ ਜਾਨ ਮਸਾਂ ਹੀ ਬਚਾਈ।
ਹਾਂਜੀ, ਮੈਂ ਭੱਜ ਕੇ ਬਾਹਰ ਆਈ, ਯਕਦਮ ਹੀ ਲਾਟਾਂ ਨਿਕਲਣ ਲੱਗ ਗਈਆਂ ਸੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹ ਕਰਦੇ ਆ ਵੀ ਜੋ ਸਾਡਾ ਨੁਕਸਾਨ ਹੋਇਆ, ਜਿੰਨੀ ਕੁ ਮਦਦ ਹੋ ਸਕਦੀ ਹੈ ਉਨੀ ਕੁ।
ਕੀ ਨਾਮ ਆ ਵੀਰ ਜੀ?
ਰਾਜਾ ਸਿੰਘ ਹੈ ਜੀ ਮੇਰਾ ਨਾਮ।
ਰਾਜਾ ਸਿੰਘ ਜੀ, ਕੀ ਮੰਗ ਕਰਦੇ ਹੋ ਜੋ ਬੀਤੀ ਰਾਤ ਗੈਸ ਸਿਲੰਡਰ ਲੀਕੇਜ ਹੋਣ ਕਾਰਨ ਘਰ ਨੂੰ ਅੱਗ ਲੱਗੀ ਹੈ?
ਹਾਂਜੀ, ਇਹ ਪ੍ਰੀਤਮ ਸਿੰਘ ਜੀ, ਇਹਨਾਂ ਦੇ ਰਸੋਈ ਦੇ ਵਿੱਚ ਅੱਗ ਲੱਗੀ ਹੈ ਤਾਂ ਸਾਨੂੰ ਤੜਕੇ ਪਤਾ ਲੱਗਿਆ, ਮੈਨੂੰ ਸੁਖਮੰਦਰ ਨੇ ਦੱਸਿਆ, ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ। ਤਾਂ ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਵੀ ਜਿੰਨਾ ਗਰੀਬ ਬੰਦਿਆਂ ਦਾ, ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦੇ ਆ, ਤਾਂ ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ, ਸਰਕਾਰ ਵੱਲੋਂ ਜਾਂ ਕੋਈ ਸਮਾਜ ਸੇਵੀ ਜਿਹੜੇ ਵੀਰ ਹੈ ਉਹਨਾਂ ਵੱਲੋਂ ਇਹਨਾਂ ਦੀ ਮਦਦ ਜਿੰਨਾ ਇਹਨਾਂ ਦਾ ਨੁਕਸਾਨ ਆ ਉਨੀ ਕੁ ਜ਼ਰੂਰ ਮਦਦ ਕਰਨ। ਇਹੀ ਅਸੀਂ ਸਰਕਾਰ ਮੂਹਰੇ ਵੀ ਬੇਨਤੀ ਕਰਦੇ ਹਾਂ ਔਰ ਸਮਾਜ ਸੇਵੀ ਵੀਰਾਂ ਦੇ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ। ਤਾਂ ਧੰਨਵਾਦ ਕਰਦੇ ਹਾਂ ਜਿਹੜੇ ਪੱਤਰਕਾਰ ਵੀਰ ਇਸ ਮੌਕੇ ਤੇ ਪਹੁੰਚ ਕੇ ਇਹਨਾਂ ਗਰੀਬਾਂ ਦੀ ਖਬਰ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।